ਇਸ ਵੇਲੇ ਬਾਬਾ ਸੰਗਤਾਂ ਨੂੰ ਪਿਆ ਝੂਮਣ ਗਾਵੇ, ਇਸ ਵੇਲੇ ਸੰਗਤਾਂ ਨੂੰ ਪਿਆ ਮਨ ਤੇ ਸੂਰਤ ਹੈ ਜੁੜਦੀ, ਮਨ ਤੇ ਸੂਰਤ ਹੈ ਜੁੜਦੀ। ਇਹ ਭਗਤੀ ਵਾਲਾ ਮੇਲਾ ਹੋਵੇ ਫਲੋਰ ਦੇ, ਹੋਵੇ ਫਲੋਰ ਦੇ। ਹਾਜ਼ਰੀਆਂ ਭਰਦੀਆਂ ਸੰਗਤਾਂ, ਹਾਜ਼ਰੀਆਂ ਭਰਦੀਆਂ ਸੰਗਤਾਂ ਦੇ ਮੇਲਾ ਹੋਵੇ ਫਲੋਰ ਦੇ, ਹੋਵੇ ਫਲੋਰ ਦੇ, ਹੋਵੇ ਫਲੋਰ ਦੇ, ਹੋਵੇ ਫਲੋਰ ਦੇ, ਹੋਵੇ ਫਲੋਰ ਦੇ ਕਾਂਸ਼ੀ ਵਾਲੇ ਵਿੱਚ ਫਲੌਰ ਦੇ ਲੱਗਿਆ ਜੀ ਮੇਲਾ ਕਾਂਸ਼ੀ ਵਾਲੇ ਦਾ। ਇਹ ਮੇਲਾ ਤੁਹਾਨੂੰ ਮੁਬਾਰਕ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹੋ ਹੀ ਸਾਡੀ ਜੋਦੜੀ, ਇਹੋ ਹੀ ਸਾਡੀ ਬੇਨਤੀ, ਇਹੋ ਹੀ ਸਾਡੀ ਅਰਦਾਸ। ਸਤਿਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਦੀ ਪੰਜਾਬ ਦੀ ਧਰਤੀ ਦੇ ਉੱਤੇ ਵੀ ਚਰਨ ਪਏ, ਕੁਰਾਲਗੜ੍ਹ ਦੀ ਉਹ ਪਾਕ ਪਵਿੱਤਰ ਧਰਤੀ, ਚੱਕ ਹਕੀਮ ਦੀ ਉਹ ਪਾਕ ਪਵਿੱਤਰ ਧਰਤੀ, ਸੁਲਤਾਨਪੁਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਉਹ ਧਰਤੀ ਹੈ। ਤੇ ਆਪਾਂ ਕਰਮਾਂ ਵਾਲੇ ਆ ਕਿ ਆਪਾਂ ਨੂੰ, ਕਿਉਂਕਿ ਉਹਨਾਂ ਦਾ ਜਨਮ ਕਾਂਸ਼ੀ ਬਨਾਰਸ ਇਥੋਂ ਕਾਫੀ ਦੂਰ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ, ਪਰ ਉਹਨਾਂ ਨੇ ਪੂਰੀ ਕਾਇਨਾਤ ਦਾ ਭਲਾ ਕੀਤਾ ਤੇ ਉਹ ਭਲਾ ਪੰਜਾਬ ਦੇ ਹਿੱਸੇ ਵਿੱਚ ਵੀ ਆਇਆ। ਇਸ ਲਈ ਮੈਂ ਹਮੇਸ਼ਾ ਉਸ ਧਰਤੀ ਨੂੰ ਨਤਮਸਤਕ ਹੋਣਾ, ਕਿਉਂਕਿ ਜਿੱਥੇ ਮਹਾਰਾਜ ਦਾ ਸਰੂਪ ਹੋਵੇ ਉਹ ਧਰਤੀ ਕਰਮਾਂ ਵਾਲੀ ਹੁੰਦੀ ਹੈ, ਭਾਗਾਂ ਵਾਲੀ ਹੁੰਦੀ ਹੈ। ਜਿੰਨਾ ਅਦਬ ਤੇ ਸਤਿਕਾਰ ਤੁਸੀਂ ਮਹਾਰਾਜ ਦਾ ਕਰਦੇ ਹੋ, ਇਹ ਸਤਿਕਾਰ ਤੁਹਾਡੇ ਦਿਲਾਂ ਵਿੱਚ ਹਮੇਸ਼ਾ ਰਵੇ। ਇਸ ਆਸ ਦੇ ਨਾਲ ਤੁਹਾਨੂੰ ਫੇਰ ਸਤਿਗੁਰਾਂ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ। ਹੋ ਚੱਕ ਹਕੀਮ ਚ ਡੇਰਾ ਬਣਿਆ, ਮੇਰੇ ਸਤਿਗੁਰੂ ਜੀ ਤੇਰਾ ਬਣਿਆ। ਹੋ ਸੋਹਣਾ ਗੁਰੂ ਘਰ ਜਿਹੜਾ ਬਣਿਆ, ਆ ਤੱਕ ਦੀ ਸੰਗਤ ਆ ਕੇ ਚੱਕ ਹਕੀਮ ਚ ਡੇਰਾ ਬਣਿਆ, ਮੇਰੇ ਸਤਿਗੁਰੂ ਜੀ ਤੇਰਾ ਬਣਿਆ। ਹੋ ਸੋਹਣਾ ਗੁਰੂ ਘਰ ਜਿਹੜਾ ਬਣਿਆ, ਆ ਤੱਕ ਦੀ ਸੰਗਤ ਆ ਕੇ ਗੁਰੂ ਜੀ ਇਸ ਵਾਰੀ ਜਾਇਓ ਦਰਸ ਦਿਖਾ ਕੇ। ਬਹੁਤ ਹੀ ਸਤਿਕਾਰਯੋਗ ਸਾਡੇ ਮਾਸਟਰ ਜੀ, ਮੈਂ ਬੜਾ ਕਰਮਾਂ ਵਾਲਾ, ਇਹਨਾਂ ਦੇ ਫਾਦਰ ਸਾਹਿਬ ਤੋਂ ਪੜ੍ਹਨ ਦਾ ਵੀ ਮੈਨੂੰ ਮੌਕਾ ਮਿਲਿਆ, ਇਹਨਾਂ ਤੋਂ ਪੜ੍ਹਨ ਦਾ ਵੀ ਸਾਨੂੰ ਮੌਕਾ ਮਿਲਿਆ। ਤੁਹਾਡੇ ਚਰਨਾਂ 'ਚ ਸਾਡਾ ਨਮਨ ਹੈ, ਕਿਉਂਕਿ ਮਾਸਟਰ ਦਾ ਸਤਿਕਾਰ, ਟੀਚਰ ਦਾ ਸਤਿਕਾਰ ਬਹੁਤ ਉੱਚਾ ਤੇ ਸੁੱਚਾ ਹੁੰਦਾ। ਜਿਹੜਾ ਬੰਦਾ ਆਪਣੇ ਗੁਰੂ ਦਾ, ਆਪਣੇ ਟੀਚਰ ਦਾ ਸਤਿਕਾਰ ਨਹੀਂ ਕਰਦਾ, ਉਹ ਜ਼ਿੰਦਗੀ 'ਚ ਕਦੇ ਤਰੱਕੀ ਨਹੀਂ ਕਰ ਸਕਦਾ। ਸੋ ਤੁਹਾਡੇ ਚਰਨਾਂ ਦੇ ਵਿੱਚ ਸਾਡਾ ਪ੍ਰਣਾਮ ਹੈ ਮਾਸਟਰ ਜੀ, ਤੁਸੀਂ ਹਮੇਸ਼ਾ ਸਿਹਤਯਾਬ ਰਹੋ। ਸੋ ਔਜਲਿਆਂ ਤੋਂ ਮਾਸਟਰ ਜੀ ਬਹੁਤ ਸਾਰਾ ਪਿਆਰ, ਬੇਤਹਾਸ਼ਾ ਮੁਹੱਬਤ ਦੇ ਕੇ ਗਏ ਨੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਧੰਨਵਾਦ। ਹੋ ਚੱਕ ਹਕੀਮ ਚ ਡੇਰਾ ਬਣਿਆ, ਮੇਰੇ ਸਤਿਗੁਰੂ ਜੀ ਡੇਰਾ ਬਣਿਆ। ਹੋ ਚੱਕ ਹਕੀਮ ਚ ਡੇਰਾ ਬਣਿਆ, ਮੇਰੇ ਸਤਿਗੁਰੂ ਜੀ ਡੇਰਾ ਬਣਿਆ। ਹੋ ਸੋਹਣਾ ਗੁਰੂ ਘਰ ਜਿਹੜਾ ਬਣਿਆ, ਸੋਹਣਾ ਗੁਰੂ ਘਰ ਜਿਹੜਾ ਬਣਿਆ। ਆ ਤੱਕ ਦੀ ਸੰਗਤ ਆ ਕੇ ਉੱਚੀ ਸਵਾਰੀ ਆ ਕੇ।
ਜਪੁ ਸਤਿ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰ ਪੈਰਦਾਰ ਕੀਰਤਨ ਸਤਦਾਸ ਮਾਤ ਹਰ ਵਾਰ ਤੇਰੇ ਤੁਮਰੀ ਕਿਰਪਾ ਮੈਂ ਸੁਖ ਮੇਰੇ ਕੋਲ ਜਾਣ ਦਾਨ। ਜਿਸ ਰਹਾਨ ਕਾ ਸਰਬ ਸਮਾਧੀ ਸਦਾ ਤਾਰੀ ਤੁਮ ਪੇ ਸਾਕਾਰੀ ਤੁਮਰੀ ਗਤ ਹਮ ਕੋ ਜਾਣੀ ਜਾਨ ਰੋ ਬਸ ਗੁਰ ਅਰਦਾਸ ਹਮਾਰੀ ਕੀਓ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ ਹਰ ਸੁਖੀ ਛੱਡ ਕੋਈ ਦੋਖ ਨਾ ਕੀਆ। ਸ੍ਰੀ ਵਾਹਿਗੁਰੂ ਜੀ ਸਭ ਅਰਦਾਸ ਅਰਦਾਸ ਸ੍ਰੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ। ਸਤਿ ਵਾਹਿਗੁਰੂ ਵਾਹਿਗੁਰੂ।
ਕੀ ਜੈ। ਰੰਗਵਤੀ ਗੁਰਮਤਿ ਆਸਾਨ ਜਾਸੀ ਸਹਾਰੇ ਕਾਜਾ ਬਾਬੂ ਵੇਦਨਾ ਸਿੰਘ ਜੀ ਦੇ ਭਾਈ ਸ਼੍ਰੀ ਮਾਤਾ ਜੀ ਜੈ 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 ਜੈ। ਗੁਰੂ ਤੇਗ ਬਹਾਦਰ ਜੀ ਦੇ ਕਾ ਨਾਮ ਲਿਆ ਤੇ ਭਾਈ ਸਭ ਭੇ ਸਹਾਇ ਪਾਤਸ਼ਾਹ ਸ਼੍ਰੀ ਗੁਰੂ ਸਿੰਘ ਮਹਾਰਾਜ ਸ਼੍ਰੀ ਗੁਰੂ ਦਸ ਮਹਾਰਾਜ ਜੀ ਚਰਨਾਂ ਵਿੱਚ ਅਰਦਾਸ ਕਰਕੇ ਬੋਲਣਾ ਸਤਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰ ਮੂਰਤੀਆਂ, ਬੱਚੀਆਂ ਦੇ ਆਪਣੇ ਜਨ ਰਾਮ ਦਾ ਪੂਰਾ ਸਿੰਘ ਆਪ ਜੀ ਪਿਆਰਾ ਸਤਿਕਾਰ ਕਿਰਤ ਕਮਾਈ ਭਗਤੀ ਬਲ ਦਾ ਧਿਆਨ ਕਰਕੇ ਬੋਲਣਾ ਸਤਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਜਿਨ੍ਹਾਂ ਸੁੰਦਰ ਸੁਣੀਆਂ ਧਰਮ ਸੁਤੇ ਬਲ ਮਨ ਹੈ ਜੋ ਗੁਰੂ ਦਾ ਪਾਤਸ਼ਾਹ ਫਤਿਹ ਕਰ ਖਾਲਸਾ ਜੋਰਾ ਸਿੰਘ ਕੇ ਸਾਥ ਬਾਬਾ ਸਿੰਘ ਗੁਰਦੁਆਰਾ ਨੇ ਸੇਵਾ ਕੀਤੀ ਕਰੀ ਕਿਰਪਾ ਕਰਨੀ ਕਰਿਆ ਉਹਨਾਂ ਦੀ ਕਿਰਤ ਕਮਾਈ ਭਗਤੀ ਬਲ ਦਾ ਧਿਆਨ ਕਰਕੇ ਬੋਲਣਾ ਸਤਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਸਤਿਗੁਰੂ ਰਵਿਦਾਸ ਜੀ ਜਨਮ ਸਥਾਨ ਸ੍ਰੀ ਅਕਾਲ ਗੁਰਦੁਆਰਾ ਕਾਸ਼ੀ ਦਾ ਧਿਆਨ ਕਰਕੇ ਬੋਲਣਾ ਸਤਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਸੇਵਾ ਦੇ ਬਹੁਤ ਹੀ ਦੇਵ ਨੀਚੇ ਉੱਚਾ ਸਭਾ ਕਾ ਤੇਰੇ ਨਾਮ ਦੇ ਕੀ ਨਾ ਸੰਤੇ ਨਾ ਕਰਨਾ ਸੀ ਸੰਤ ਪਿਆਰੇ ਸਭ ਹੋਏ ਕਰਾ ਸਵਾਰੀ ਕਰਦਾ ਸਤਿਗੁਰੂ ਜੀ ਗੁਰੂ ਦਾਸ ਮਹਾਰਾਜ ਜੀ ਉਹ ਸਤਿਗੁਰੂ ਸਾਹਿਬ ਜੀ ਕਾਲੇ ਦਿਨ ਮਹਾਰਾਜ ਲਿਖਿਓ ਤਰਨਤਾਰਨ ਲਾਲੇ ਜਠੇਰੇ ਵੱਡੇ ਵੱਡੇ ਮਾਤੇ ਪਾਤਸ਼ਾਹ ਧੰਨ ਧੰਨ ਸਾਹਿਬ ਧੰਨ ਧੰਨ ਗੁਰੂ ਗ੍ਰੰਥ ਸਿੰਘ ਨਾਮ ਦਾ ਖੁਸ਼ੀਆਂ ਕਾਸ਼ੀ ਦੇ ਸਤਿਗੁਰੂ ਦੇ ਜਠੇਰੇ ਵੱਡੇ ਵੱਡੇ ਮਾਤੇ ਪਾਤਸ਼ਾਹ ਨੂੰ ਦਾਨ ਪ੍ਰਭਾਵ ਇਕੱਤਰ ਹੋ ਕੇ ਆਪ ਜੀ ਦਾ ਤੇ ਹਰ ਸਾਲ ਦੀ ਤਰ੍ਹਾਂ ਸਾਹਿਬ ਦੇ ਸਾਲਾਨਾ ਜੋੜ ਮੇਲਾ ਖੁਸ਼ੀਆਂ ਮਨਾ ਕੇ ਮਾਤੇ ਪਾਤਸ਼ਾਹ ਕਰਦੇ ਸੀ। ਸ਼੍ਰੀਮਤ ਸ੍ਰੀ ਲੇਖਾ ਜੀ ਮਨਾ ਸੁਪੁੱਤਰ ਹੰਸਰਾਜ ਜੀ ਮਾਤੇ ਪਾਤਸ਼ਾਹ ਜੋ ਵਿਦੇਸ਼ ਯਾਤਰਾ ਤੇ ਗਏ ਮਾਤੇ ਪਾਤਸ਼ਾਹ ਤਿਨਾਂ ਵੱਲੋਂ ਆਪਣੇ ਪੁੱਤਾਂ ਨੂੰ ਸਫਲਾ ਕਰਦੇ ਆਪਣੀਆਂ ਬਖਸ਼ੀਆਂ ਦਾਤੋਂ ਦੇ ਸਮਾਨਾਂ ਤੋਂ ਮੇਰੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਬੰਦਿਆਂ ਦੀਆਂ ਨੂੰ ਸੇਵਾ ਕੀਤੀ ਗਈ। ਮਾਤੇ ਪਾਤਸ਼ਾਹ ਕਿਰਪਾ ਕਰ ਦੇਣੀ, ਸੇਵਾ ਪ੍ਰਵਾਨ ਕਰਨੀ। ਇਸ ਵਕਤ ਪ੍ਰਸ਼ਾਦ ਸਤਿਗੁਰ ਚਰਨ ਵਿੱਚ ਹਾਜ਼ਰ ਹੈ ਕਿ ਅਰਦਾਸ ਨਾਮ ਗੁਰੂ ਆਰਤੀ ਸਤਨਾਮ ਤੇਰਾ ਗੁਰੂ ਮਹਾਂਪੁਰਖਾਂ ਦਾ ਕਿਰਪਾ ਕਰ ਦੇਣੀ। ਅੱਜ ਸੰਗਤ ਵਰਤਾਉਂਦੀ ਆਪ ਬਖਸ਼ਣ ਮਾਤੇ ਪਾਤਸ਼ਾਹ ਕਿਰਪਾ ਕਰਨੀ, ਪਰਿਵਾਰ ਭਲਾਈ ਸੇਵਾ ਕੀਤੀ, ਸੇਵਾ ਸਫਲਾ ਕਰਨੀ, ਮਨੋਕਾਮਨਾ ਪੂਰੀ ਕਰਨੀ, ਪਰਿਵਾਰ ਤੇ ਮਿਹਰ ਕਰੇ ਆਪਣਾ ਆਉਣ ਵਾਲਾ ਸਮਾਂ ਗੁਰੂ ਨਾਲ ਲੈ ਚੜ੍ਹਦੀ ਸੇਵਾ ਕਰਨੀ। ਕਿਰਪਾ ਕਰਨੀ, ਦੇਸਾਂ ਵਿਦੇਸ਼ਾਂ ਵਿੱਚ ਤੇ ਸਦਾ ਤੇ ਮਿਹਰ ਕਰੇ ਆਪਣਾ ਮਾਲੀ ਸਭ ਸਹਾਇਤਾ ਕਰ ਦੇਣੀ, ਕਿਰਪਾ ਕਰਨੀ। ਮਾਤੇ ਪਾਤਸ਼ਾਹ ਚਰਨਾਂ ਵਿੱਚ ਅਰਦਾਸ ਬੇਨਤੀ ਦੇ ਮਾਤੇ ਪਾਤਸ਼ਾਹ ਕਿਰਪਾ ਕਰਨੀ। ਬੱਚਿਆਂ ਵਿਦੇਸ਼ਾਂ ਵਿੱਚ ਪੱਕੇ ਹੋਏ ਮਾਤੇ ਪਾਤਸ਼ਾਹ ਕਿਰਪਾ ਕਰਨੀ, ਅੱਗੇ ਤੋਂ ਖੁਸ਼ੀਆਂ ਬਖਸ਼ਣ ਮਾਤੇ ਪਾਤਸ਼ਾਹ। ਹੋਰ ਵੀ ਬੱਚਿਆਂ ਵਿਦੇਸ਼ਾਂ ਵਿੱਚ ਜਾਣ ਮਾਤੇ ਪਾਤਸ਼ਾਹ ਰਸਤੇ ਵਿੱਚ ਹੁੰਦੀਆਂ ਅਕਾਲ ਦੂਰ ਕਰਨੀ, ਬੱਚਿਆਂ ਨੂੰ ਵਿਦੇਸ਼ ਯਾਤਰਾ ਕਰਨੀ ਮਾਤੇ ਪਾਤਸ਼ਾਹ ਕਿਰਪਾ ਕਰਨੀ। ਹਰ ਪ੍ਰਕਾਰ ਦੀਆਂ ਅਰਦਾਸਾਂ ਬੇਨਤੀਆਂ ਚਰਨਾਂ ਵਿੱਚ ਆਪ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ। ਜਿਹਨਾਂ ਭਾਵਨਾ ਸਾਧਨਾ ਸੇਵਾ ਕੀਤੀ ਗਈ, ਜੋ ਮੰਗੇ ਕਾ ਕਰਦੇ ਦੇ ਸੇ ਸੇ ਦੇ ਦੇ ਮਨੋਕਾਮਨਾ ਅਨੁਸਾਰ ਪਰਿਵਾਰ ਦੀ ਮਨੋਕਾਮਨਾ ਪੂਰੀ ਕਰਨੀਆਂ। ਸੇਵਾ ਕੀਤੀ ਸਫਲਾ ਕਰਨੀ, ਮਨੋਕਾਮਨਾ ਪੂਰੀ ਕਰਨੀਆਂ। ਤੰਦਰੁਸਤ ਰੱਖਣਾ। ਇਸ ਦੀ ਅਰਦਾਸ ਬੇਨਤੀ ਚਰਨ ਕਮਲਾਂ ਦੇ ਪਾਸ ਆਪਣੀ ਮਰਜ਼ੀ ਪ੍ਰਵਾਨ ਕਰਨੀ, ਕਿਰਪਾ ਕਰਨੀ ਤੇ ਆਪਣੀ ਹੋਣਾ ਆਪ ਦਾ ਨਾਮ ਜੀ ਫਿਰ ਅਰਦਾਸ ਨਾਨਕ ਸਿੰਘ ਖਾਨ ਲਾਲੀ ਤੇਰੇ ਬੜੇ ਬੜੇ ਬਾਬਾ ਸੰਸਾਰ ਕ੍ਰਾਂਤੀ ਅੰਨ ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈਕਾਰਾ ਲਾਲੀ ਮੇਰੇ ਵੱਡੇ ਡੇਰਿਆਂ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਬਾਬਾ ਸਾਹਿਬ ਸਤਨਾਮ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਗੁਰਦੇਵ ਧੰਨ ਗੁਰਦੇਵ।
ਤੇਰਾ ਨਾਮ ਧਿਆ ਕੇ ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਆਇਓ ਦਰਸ਼ ਦਿਖਾ ਕੇ। ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਆਇਓ ਦਰਸ਼ ਦਿਖਾ ਕੇ। ਫਿਲੌਰ ਸ਼ਹਿਰ ਵੀ ਬੜਾ ਸਜਾਇਆ, ਲੜੀਆਂ ਲਾ ਹਰ ਘਰ ਰੁਸ਼ਨਾਇਆ।
ਲੜੀਆਂ ਲਾ ਹਰ ਘਰ ਰੁਸ਼ਨਾਇਆ, ਲੜੀਆਂ ਲਾ ਹਰ ਘਰ ਰੁਸ਼ਨਾਇਆ।
ਫਿਲੌਰ ਸ਼ਹਿਰ ਵੀ ਬੜਾ ਸਜਾਇਆ, ਲੜੀਆਂ ਲਾ ਹਰ ਘਰ ਰੁਸ਼ਨਾਇਆ। ਦੀਦ ਤੇਰੀ ਦਾ ਮਨ ਭਰ ਆਇਆ,
ਤੇਰੀ ਦਾ ਮਨ ਭਰ ਆਇਆ।
ਆ ਬੈਠਾ ਕੁੰਝਲ ਪਾ ਕੇ। ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਆਇਓ ਦਰਸ਼ ਦਿਖਾ ਕੇ। ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਕੇ।
ਆਇਓ ਦਰਸ਼ ਦਿਖਾ ਕੇ। ਆਇਓ ਦਰਸ਼ ਦਿਖਾ
ਧੋਖੇ ਵਾਲੀਆਂ ਥੋੜਾ ਅਕਲ ਤੋਂ ਕੱਚਾ ਤੇਰਾ।
ਬੱਚਾ ਤੇਰਾ,
ਆ ਖੋਖੇ ਵਾਲੀਆ, ਥੋੜਾ ਅਕਲ ਤੋਂ ਵੱਡਾ ਜਿਹੜਾ। ਆ ਮਨ ਦਾ ਮਾਲਕਾ ਸੱਚਾ ਜਿਹੜਾ, ਆ ਮਨ ਦਾ ਮਾਲਕਾ ਸੱਚਾ ਜਿਹੜਾ, ਜੱਸੀ ਬੰਗੇ ਨਾਲ ਮਿਲਾ ਕੇ ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਜਾਇਓ ਦਰਸ਼ ਦਿਖਾ ਕੇ। ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ, ਗੁਰੂ ਜੀ ਸਵਾਰੀ।